ਪਰ ਤੈਨੂੰ ਕਿੱਥੋਂ ਪਤਾ ਹੋਊ? ਤੂੰ ਤਾਂ ਇਹਨਾਂ ਨੂੰ ਘਰੋਂ ਬਾਹਰ ਕੱਢ ਰਹੀ ਸੀ ਨਾ। ਮੈਨੂੰ ਤਾਂ ਲੱਗਦਾ ਸੀ ਤੂੰ ਡੈਡੀ ਦੀ ਸੇਵਾ ਕਰਦੀ ਹੋਏਂਗੀ, ਤਾਂ ਹੀ ਤਾਂ ਮੈਂ ਡੈਡੀ ਨੂੰ ਇੱਥੇ ਲੈ ਕੇ ਆਇਆ ਸੀਗਾ। ਪਰ ਮੈਨੂੰ ਨਹੀਂ ਪਤਾ ਸੀ ਕਿ ਤੂੰ ਡੈਡੀ ਨਾਲ ਇੰਨਾ ਮਾੜਾ ਵਿਵਹਾਰ ਕਰਦੀ ਐ। ਤੂੰ ਮੇਰੇ ਪਿਓ ਨਾਲ ਬਦਸਲੂਕੀ ਕੀਤੀ, ਘਰ ਦਾ ਸਾਰਾ ਕੰਮ ਕਰਾਉਂਦੀ ਰਹੀ, ਤੈਨੂੰ ਭੋਰਾ ਸ਼ਰਮ ਨਹੀਂ ਆਈ? ਇਹਨਾਂ ਦੀ ਉਮਰ ਦਾ ਹੀ ਲਿਹਾਜ਼ ਕਰ ਲੈਂਦੀ। ਰਮਨ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ।
ਰਮਨ, ਤੈਨੂੰ ਪਤਾ ਜਦੋਂ ਮੈਂ ਤੇਰੇ ਨਾਲ ਵਿਆਹ ਕਰਾਉਣਾ ਸੀ।
ਤਾਂ ਸਭ ਤੋਂ ਪਹਿਲਾਂ ਮੈਂ ਡੈਡੀ ਨੂੰ ਫੋਟੋ ਵਿਖਾਈ ਸੀ ਤੇ ਡੈਡੀ ਨੇ ਫੋਟੋ ਵੇਖਦਿਆਂ ਸਾਰ ਕਹਿਤਾ ਸੀ ਕਿ ਕੁੜੀ ਬਹੁਤ ਸੋਹਣੀ ਆ, ਤੈਨੂੰ ਏਦੂ ਸਿਆਣੀ ਕੁੜੀ ਮਿਲ ਹੀ ਨਹੀਂ ਸਕਦੀ। ਤੈਨੂੰ ਪਤਾ ਮੈਂ ਕਦੇ ਕਿਸੇ ਨੂੰ ਕੁਝ ਨਹੀਂ ਕਿਹਾ, ਇਹੀ ਸੋਚਦਾ ਕਿ ਪਰਿਵਾਰ 'ਚ ਮਿਲ ਜੁਲ ਕੇ ਰਹਿਣਾ ਚਾਹੀਦਾ। ਪਰ ਤੈਨੂੰ ਇਹ ਗੱਲਾਂ ਸਮਝਾਉਣ ਦਾ ਕੋਈ ਫਾਇਦਾ ਨਹੀਂ ਨਾ, ਕਿਉਂਕਿ ਤੂੰ ਇਹ ਗੱਲਾਂ ਸਮਝਣ ਯੋਗ ਹੀ ਨਹੀਂ। ਜੋ ਤੂੰ ਅੱਜ ਮੇਰੇ ਡੈਡੀ ਨਾਲ ਕੀਤਾ, ਤੈਨੂੰ ਇਹ ਗੱਲਾਂ ਫੀਲ ਨਹੀਂ ਹੋਣੀਆਂ। ਇਸੇ ਕਰਕੇ ਅਸੀਂ ਇਹ ਘਰ ਹੁਣੇ ਛੱਡ ਕੇ ਚੱਲੇ ਆਂ। ਬਾਪੂ ਜੀ, ਜੱਪ ਚੱਕੋ ਆਪਣਾ ਸਮਾਨ, ਚੱਲੀਏ।
ਨਹੀਂ ਨਹੀਂ ਰਵੀ, ਪਲੀਜ਼ ਤੁਸੀਂ ਮੈਨੂੰ ਛੱਡ ਕੇ ਨਾ ਜਾਓ। ਮੈਂ ਤੁਹਾਡੇ ਸਾਰਿਆਂ ਨਾਲ ਰਹਿਣਾ ਚਾਹੁੰਦੀ ਹਾਂ। ਪਲੀਜ਼ ਮੈਨੂੰ ਮਾਫ ਕਰ ਦਿਓ।
ਮਾਫੀ? ਤੂੰ ਮੇਰੇ ਪਿਓ ਨੂੰ ਦੁਖੀ ਕੀਤਾ ਤੇ ਜਿਹੜਾ ਮੇਰੇ ਪਿਓ ਨੂੰ ਦੁਖੀ ਕਰੂਗਾ, ਮੈਂ ਉਹਨੂੰ ਕਦੇ ਵੀ ਮਾਫ ਨਹੀਂ ਕਰ ਸਕਦਾ। ਚਲੋ ਬਾਪੂ ਜੀ, ਆਪਾਂ ਸਮਾਨ ਚੱਕੀਏ।